ਖਿਮਾ ਚਾਹੁੰਦਾ। ਬਾਈ ਜੀ ਦਾ ਅਸੀਂ ਬਹੁਤ ਬਹੁਤ ਬਾਈ ਜੀ।
ਇਸ ਤਰ੍ਹਾਂ ਦੀਆਂ ਜੋ ਤਸਵੀਰਾਂ ਨੇ ਬਣੀਆਂ ਹੋਈਆਂ ਨੇ ਜੀ ਪਾਤੜਾਂ ਦੇ ਵਿੱਚ, ਜੋ ਦੋ ਨੌਜਵਾਨ ਦਵਿੰਦਰ ਸਿੰਘ ਤੇ ਹਰਪ੍ਰੀਤ ਸਿੰਘ, ਜੋ ਕਿ ਟਰੱਕ ਡਰਾਈਵਰ, ਜਿਨ੍ਹਾਂ ਨੂੰ ਸਲਫਾਸ ਖਾਣ ਲਈ ਮਜਬੂਰ ਕੀਤਾ ਗਿਆ ਸੀਗਾ, ਜਿਨ੍ਹਾਂ ਨੂੰ ਇੱਕ ਦੁਕਾਨ ਦੇ ਵਿੱਚ ਯਾਨੀ ਕਿ ਰੱਖ ਕੇ ਕੁੱਟਿਆ ਵੀ ਗਿਆ ਸੀਗਾ। ਗੱਲ ਕੀ ਸੀ ਉਹ ਵੀ ਸਾਹਮਣੇ ਲੈ ਕੇ ਆਵਾਂਗੇ। ਦੋ ਨੌਜਵਾਨਾਂ ਨੂੰ ਸਲਫਾਸ ਖਾਣ ਦੇ ਲਈ ਮਜਬੂਰ ਕੀਤਾ ਗਿਆ ਸੀ, ਜਿਨ੍ਹਾਂ ਦੀਆਂ ਡੈੱਡ ਬੋਡੀਆਂ ਸੜਕ ਦੇ ਵਿਚਾਲੇ ਪਈਆਂ ਨੇਗੀਆਂ। ਪਾਤੜਾਂ ਤੋਂ ਜਦੋਂ ਸਮਾਣੇ ਨੂੰ ਜਾਂਦੇ ਹਾਂ, ਰੱਖਣ ਲਈ ਮਜਬੂਰ ਹੋਏ ਨੇ ਲੋਕ, ਕਿਉਂਕਿ ਇੱਕ ਗਰੀਬਾਂ ਦੇ ਉੱਪਰ ਜੇ ਕਹਦੀਏ ਵੱਡਾ ਜ਼ੁਲਮ, ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਗਿਆ, ਮਜਬੂਰ। ਸਲਫਾਸ ਖਾਣੀ ਦੇਖ ਲਓ ਵੀ ਮਰਨਾ ਕਿੰਨਾ ਔਖਾ ਹੈ। ਉਹਨਾਂ ਨੂੰ ਜਲੀਲ ਕੀਤਾ ਗਿਆ, ਉਹਨਾਂ ਦੀ ਮਾਰ ਕਟਾਈ ਕੀਤੀ ਗਈ ਦੋ ਡਰਾਈਵਰਾਂ ਦੀ। ਕਿਉਂ ਕੀਤੀ ਗਈ, ਉਹ ਗੱਲ ਵੀ ਸਾਹਮਣੇ ਲੈ ਕੇ ਆਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਸਾਡਾ ਤਰਨਾ ਦਲ ਅਰਬਾ ਖਰਬਾ, ਮੁਖੀ ਜਹੇਦਾਰ ਚੜਤ ਸਿੰਘ। ਜਿਹੜੀ ਅੱਜ ਮੰਗ ਦੀ ਖਬਰ ਜਿਹੜੀ ਆਪਣੇ ਜਿਹੜੀ ਆ ਰਹੀ ਹੈ ਸਾਹਮਣੇ, ਦੋ ਨੌਜਵਾਨ ਜਿਹੜੇ ਆ ਖਤਮ ਹੋ ਚੁੱਕੇ ਹਨਾ, ਜਿਹੜੀ ਮੌਤ ਹੋ ਗਈ ਇਹਨਾਂ ਦੀ। ਤੇ ਹੁਣ ਇਹ ਜਿਹੜਾ ਵਾ ਘਟਨਾ ਵਾ, ਜਿਹੜੇ ਨੌਜਵਾਨ ਨਜਾਇਜ਼ ਜਿਹੜਾ ਉਹਨਾਂ ਨੂੰ ਰੱਜ ਕੇ ਜਲੀਲ ਕੀਤਾ ਗਿਆ, ਜਲੀਲ ਕਰਨ ਦੀ ਕਾਰਨ ਜਿਹੜੇ ਉਹ ਆਪ ਜਿਹੜੀ ਮੌਤ ਹੋ ਗਈ ਉਹਨਾਂ ਦੀ, ਉਹਨਾਂ ਦੀ ਮੌਤ ਦੇ ਕਾਰਵਾਈ ਜਿਹੜੀ ਆ ਇਹਨਾਂ ਨੂੰ ਕਰਨੀ ਚਾਹੀਦੀ ਆ ਵੀ ਕਿਉਂ ਨਹੀਂ ਕਰ ਰਹੇ। ਹਜੇ ਤੱਕ ਜਿਹੜਾ ਪਰਚਾ ਦਰਜ ਕੀਤਾ ਉਹ ਕਿਉਂ ਨਹੀਂ ਕਰਦੇ ਪਏ? ਕਿਉਂ ਨਹੀਂ ਇਹਨਾਂ ਦੀ ਸੁਣਾਈ ਹੁੰਦੀ? ਹੱਕ ਸੱਚ ਦੇ ਉੱਤੇ ਕਿਉਂ ਨਹੀਂ ਸਰਕਾਰਾਂ ਖੜਦੀਆਂ? ਜਿਹੜੇ ਕਾਨੂੰਨ ਹੈ ਕਹਿੰਦੇ ਦੋਨਾਂ ਤਰ੍ਹਾਂ ਦੀ ਸੁਣਦੇ ਆ, ਫਿਰ ਕਾਨੂੰਨ ਕਿਉਂ ਨਹੀਂ ਉਹਨਾਂ ਨਾਲ ਖੜਦੇ ਪਏ ਜਿਨ੍ਹਾਂ ਦੇ ਪਰਿਵਾਰਾਂ ਦੇ ਨਾਲ ਨੌਜਵਾਨ ਜਿਹੜੇ ਮੁੰਡੇ ਨੌਜਵਾਨ ਜਿਹੜੇ ਆ ਖਤਮ ਕੀਤੇ ਗਏ ਆ?
ਇੱਕ ਮੁੰਡਾ ਰਫੂਜੀਆ ਦਾ ਸੀਗਾ, ਇੱਕ ਰਮਦਾਸੀਆ ਦਾ। ਚੋਰੀ ਦਾ ਝੂਠਾ ਦੋਸ਼ ਹੈ ਜੀ ਇਹ।
ਫਿਰ ਇਹਨਾਂ ਨੇ ਸਲਫਾਸ ਖਾਧੀ ਹੈ?
ਇਹਨਾਂ ਨੇ ਸਲਫਾਸ ਸਪਰੇਅ ਪੀਤੀ, ਡੱਬੀ ਲੈ ਰੱਖੀ ਗਈ। ਸਪਰੇਅ ਦੀ ਡੱਬੀ ਵੀ ਇਹ ਘਰੋਂ ਕਣਕ ਵੇਚ ਕੇ ਫੇਰ ਲੈ ਕੇ ਆਏ ਨੇਗੇ ਤੇ ਇਹਦੀ ਜੇਬ 'ਚ ਪੈਸੇ ਵੀ ਨਹੀਂ ਸੀ ਡੱਬੀ ਲਿਆਉਣ ਨੂੰ।
ਜੋ ਦੋ ਡਰਾਈਵਰਾਂ ਨੂੰ ਜੇ ਕਹਿ ਦਈਏ ਵੀ ਇੱਕ ਜ਼ਹਿਰ ਖਾਣ ਲਈ ਮਜਬੂਰ ਕੀਤਾ ਗਿਆ ਸੀ, ਤੁਸੀਂ ਦੇਖ ਲਿਓ, ਪਛਾਣ ਲਏ ਹੋਣੇ, ਵੀਡੀਓ ਵੀ ਪਾਈ ਸੀ ਇਹਨਾਂ ਨੇ।
ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ ਪੰਜਾਬ ਨੂੰ ਬਚਾਉਣ ਦੀਆਂ? ਕਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਹੋ? ਆਹ ਬਦਲਾਅ ਸੜਕਾਂ ਤੇ ਲਿਆ ਕੇ ਬਿਠਾਤੇ ਇੱਕ ਇਨਸਾਫ ਦੀ ਖਾਤਰ। ਸਾਨੂੰ ਇਨਸਾਫ ਕਿੱਥੇ ਆ ਸਾਡਾ ਇਨਸਾਫ? ਕੀ ਮਾੜਾ ਕਰਤਾ ਸੀ ਉਹਨਾਂ ਨੇ?
ਇਹ ਗੱਲਬਾਤ ਹੋਈ ਹੈ ਜੀ, ਇਹ ਹੈਗੇ ਸੀਗੇ ਮੁੰਡੇ ਟਰੱਕ ਡਰਾਈਵਰ, ਇਹ ਲੁਧਿਆਣੇ ਗਏ ਸੀਗੇ। ਲੁਧਿਆਣੇ 65,000 ਰੁਪਏ ਦੀ ਗੱਡੀ 'ਚ ਸੀਗਾ ਉਹ, ਉੱਥੇ ਕਿਤੇ ਢਾਬੇ ਤੇ ਚੋਰੀ ਹੋ ਗਿਆ।
ਠੀਕ ਹੈ।
ਇਹਨਾਂ ਨੇ ਮਾਲਕਾਂ ਨੂੰ ਦੱਸਿਆ ਵੀ ਚੋਰੀ ਹੋ ਗਿਆ। ਉਹ ਕਹਿੰਦੇ ਆ ਜਾਓ। ਮਾਲਕਾਂ ਨੇ ਆਖਿਆ ਵੀ ਸੋਨੇ ਚੋਰੀ ਕਰਿਆ। ਇਹ ਕਹਿੰਦੇ ਅਸੀਂ ਚੋਰੀ ਨਹੀਂ ਕਰਿਆ ਜੀ, ਜੇ ਤੁਸੀਂ ਸਾਡੇ ਘਰ ਪਾਉਂਦੇ ਹੋ ਤੁਹਾਡੀ ਤਨਖਾਹ ਚੋਂ ਘਟਾ ਦਾਂਗੇ, ਸਾਡੀ ਚੋਂ ਵੀ ਤੁਹਾਡੇ ਦੇ ਦਾਂਗੇ। ਇਹਨਾਂ ਨੇ ਕਿਸੇ ਦੁਕਾਨ ਤੇ ਲਿਜਾ ਕੇ ਮਿਸਤਰੀ ਦੇ ਉੱਥੇ ਉਹਨਾਂ ਦੀ ਕੁੱਟਮਾਰ ਕਰੀ ਹੈ। ਕਿਵੇਂ ਸੀ ਵਾਲੀ ਸੀ ਸਟਾਫ ਮਾਲਕ ਨੇ ਜੀ।
ਕੁੱਟਮਾਰ ਕਿਹਨੇ ਕਰੀ ਹੈ? ਅੱਛਾ।
ਤੇ ਇੱਕ ਦੋ ਬੰਦੇ ਹੋਰ ਬੁਲਾ ਕੇ।
ਮਾਲਕ ਕਿਵੇਂ, ਕੋਈ ਮੁਲਾਜ਼ਮ ਹੈ?
ਪੰਜਾਬ ਪੁਲਿਸ ਦਾ ਮੁਲਾਜ਼ਮ ਆ ਉਹ। ਤੇ ਉਹਨੇ ਕੁੱਟਮਾਰ ਕਰਨ ਤੋਂ ਬਾਅਦ ਬੰਦੇ ਇੰਨੇ ਪਰੇਸ਼ਾਨ ਹੋ ਗਏ, ਉਹ ਕਹਿੰਦੇ ਸਾਡੇ ਸਾਰੇ ਜ਼ਿੰਦਗੀ 'ਚ ਇਹ ਦੋਸ਼ ਨਹੀਂ ਲੱਗਿਆ ਵੀ ਅਸੀਂ ਚੋਰੀ ਕਰੀ ਹੋਊਗੀ, ਪਰ ਪਹਿਲੀ ਵਾਰ ਹੋਇਆਗਾ ਵੀ ਸਾਨੂੰ ਇਹਨਾਂ ਨੇ ਕੁੱਟਿਆ ਵੀ ਜਲੀਲ ਕਰਿਆ, ਇਸ ਕਰਕੇ ਅਸੀਂ ਆਪਣੀ ਜੀਵਨ ਲੀਲਾ ਸਮਾਪਤ ਕਰ ਦਿਆਂਗੇ। ਉਹਨਾਂ ਨੇ ਵੀਡੀਓ ਬਣਾ ਕੇ ਪਾਈ ਹੈ ਵੀ ਸਾਡੀ ਮਦਦ ਕਰੀ ਜਾਵੇ, ਪੂਰੇ ਪੰਜਾਬ 'ਚ ਪਤਾ ਕਰਾਇਆ ਜਾਵੇ ਅਸੀਂ ਕਿੱਥੇ ਕਿੱਥੇ ਕੰਮ ਕਰਿਆ, ਸਾਡੇ ਤੇ ਜੇ ਕੋਈ ਦੋਸ਼ ਹੋਇਆ ਇਹ ਆ ਜਾਂ ਚੋਰੀ ਦਾ, ਸਾਡੀ ਮਦਦ ਨਾ ਕਰੀ ਜਾਵੇ। ਇਹ ਕਰਕੇ ਹੁਣ 5 ਦਿਨ ਹੋ ਗਏ ਡੈੱਡ ਬੋਡੀ ਰੱਖੀ ਨੂੰ ਤੇ ਪਰਚਾ ਦਿੱਤਾ ਕੋਈ ਕੱਚਾ ਬਿੱਲਾ ਆ, ਹਜੇ ਉਹਦਾ ਪਤਾ ਨਹੀਂ ਪ੍ਰੋਪਰ ਪੂਰਾ ਕੀ ਕਰਿਆ, ਗ੍ਰਿਫਤਾਰੀਆਂ ਪਾ ਨਹੀਂ ਰਹੇ, ਇੱਕ ਬੰਦਾ ਗ੍ਰਿਫਤਾਰ ਕਰਿਆ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਭਰਾਵਾਂ ਨਾਲ ਅੱਜ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਕਿਉਂ ਇਹ ਮਜ਼ਦੂਰ ਨੇ। ਸਾਡੀ ਜਥੇਬੰਦੀ ਹੈ ਜਿਹੜੀ ਉਹ ਮਜ਼ਦੂਰਾਂ ਦੀ ਹੈ, ਚਾਹੇ ਉਹ ਟਰੱਕ ਡਰਾਈਵਰ ਹੋਣ, ਚਾਹੇ ਉਹ ਮਜ਼ਦੂਰ ਹੋਣ, ਕੁਛ ਵੀ ਹੋਣ, ਕਈ ਵੀ ਕੈਟਾਗਰੀ ਕਰਦੇ ਹੋਣ, ਚਾਹੇ ਸ਼ੈਟਰ ਪਾਉਂਦੇ ਹੋਣ, ਚਾਹੇ ਚਿਣਾਈ ਵਾਲੇ ਹੋਣ, ਕੋਈ ਵੀ ਮਜ਼ਦੂਰੀ ਦਾ ਕੰਮ ਕਰਦਾ, ਮਜ਼ਦੂਰ ਕਿਸਾਨ ਦੇ ਅਸੀਂ ਹੱਕ ਦੇ ਵਿੱਚ ਹਰ ਵਕਤ ਲੜਾਈ ਲੜਦੇ ਹਾਂ। ਪਰ ਐਡੀ ਕਿੱਡੀ ਕੁ ਵੱਡੀ ਆਫਤ ਆ ਗਈ ਸੀ, ਐਡਾ ਕੁੱਟਮਾਰ ਕਰਨ ਵਾਲੀ, ਤਾਂ ਉਹਨਾਂ ਤੋਂ ਪੈਸੇ ਵੀ ਭਰਾਏ ਜਾ ਸਕਦੇ ਤੇ ਚਾਰ ਬੰਦਿਆਂ ਦੇ ਵਿੱਚ ਇਕੱਠ ਕਰਕੇ ਉਹਨਾਂ ਤੋਂ ਪੁੱਛਗਿੱਛ ਵੀ ਹੋ ਸਕਦੀ ਸੀ। ਇਹ ਜਿਹਾ ਇਹ ਮੁਲਾਜ਼ਮ ਨੇ ਕੀ ਕੀਤਾ ਜਿਹੜਾ ਉਹਨਾਂ ਨੂੰ ਮਰਨ ਲਈ ਮਜਬੂਰ ਕੀਤਾ? ਹੋ ਸਕਦਾ ਕੀ ਕੀ ਉਹਨਾਂ ਨਾਲ ਕਿਹਾ ਜਾਂ ਵਿਹਾਰ ਕੀਤਾ ਹੋਊਗਾ। ਹੁਣ ਮੈਂ ਬੀਬੀਆਂ ਖੜੀਆਂ ਨੇ, ਉਹ ਗੱਲ ਕਹਿਣੀ ਨਹੀਂ ਚਾਹੁੰਦਾ। ਕਈ ਵਾਰੀ ਇਹਨਾਂ ਦੇ ਬਹੁਤ ਕੁਝ ਕਰਦੇ ਨੇ ਜਿਹੜੇ ਪੁਲਿਸ ਮੁਲਾਜ਼ਮ ਹੁੰਦੇ ਨੇ, ਤੇ ਇਸ ਕਰਕੇ ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ। ਜਿੰਨਾ ਚਿਰ ਇਹ ਸੰਘਰਸ਼ ਚੱਲੂਗਾ, ਓਨਾ ਚਿਰ ਅਸੀਂ ਆਪਦੀ ਜਥੇਬੰਦੀ ਵੱਲੋਂ ਮਤਲਬ ਇਹਨਾਂ ਦੇ ਨਾਲ ਖੜਾਂਗੇ। ਬੀਬੀ ਮਨਪ੍ਰੀਤ ਕੌਰ, ਬਾਬਾ ਸ਼ੇਰ ਸਿੰਘ, ਇਹ ਅਰਬਾਂ ਖਰਬਾਂ ਦਲ ਵੱਲੋਂ ਤੇ ਦਿਨ ਰਾਤ ਇੱਕ ਕੀਤਾ ਹੋਇਆ। ਤਾਂ ਅੱਜ ਵੀ ਬਹੁਤ ਦੂਰੋਂ ਅਸੀਂ ਚੱਲ ਕੇ ਆਏ ਆ, ਤੜਕੇ 9 ਵਜੇ ਦੇ ਚੱਲੇ ਹੋਏ ਆ ਤੇ ਕਦੇ ਮਾਨਸਾ ਤੋਂ ਪਰਾਂ ਤੋਂ ਆਇਆ। ਹੁਣ ਅਸੀਂ ਬਹੁਤ ਤੇਜ਼ੀ ਨਾਲ ਆਏ ਵੀ ਕਿਤੇ ਉਦੋਂ ਨੂੰ ਕੋਈ ਸਮਾਪਤੀ ਨਾ ਹੋ ਜਾਏ ਜਾਂ ਕੋਈ ਸਮਝੌਤਾ ਨਾ ਹੋ ਜਾਏ, ਤਾਂ ਬਾਰ-ਬਾਰ ਅਸੀਂ ਬਿੱਟੂ ਨੂੰ ਵੀ ਫੋਨ ਕਰਦੇ ਰਹੇ। ਤਾਂ ਅਸੀਂ ਮਤਲਬ ਇਸ ਹੱਕ ਸੱਚ ਦੀ ਲੜਾਈ ਦੇ ਉੱਤੇ ਆਪਦਾ ਜਿੱਥੇ ਮਤਲਬ ਮੁੜਕਾ ਡੋਲਣਾ, ਅਸੀਂ ਖੂਨ ਵੀ ਡੋਲਾਂਗੇ। ਇਹਨਾਂ ਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਜਦੋਂ ਵੀ ਸਾਨੂੰ ਕੋਈ ਕਿਹਾ ਜਾਂ ਸੁਨੇਹਾ ਲੱਗੂਗਾ, ਅਸੀਂ ਉਹਦੇ ਉੱਤੇ ਫੁੱਲ ਚੜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਘਮੰਡ ਸਿੰਘ ਜੀ ਆਏ ਨੇ, ਇਹਨਾਂ ਦਾ ਵੀ ਧੰਨਵਾਦ। ਸਾਡੇ ਵੀਰ ਗੁਲਜ਼ਾਰ ਧਾਲੀਵਾਲ ਜੀ, ਗਰਾਊਂਡ ਜ਼ੀਰੋ ਤੋਂ ਰਿਪੋਰਟ, ਪੂਰੀ ਦੁਨੀਆ ਦੇ ਵਿੱਚ ਕੋਈ ਕਿਸੇ ਦੇ ਗੁਲਾਮ ਬਣ ਕੇ ਰਹੇ। ਤੁਹਾਡੇ ਨਾਲ ਦੁੱਖ ਸਾਂਝਾ ਕਰ ਰਹੇ ਹਾਂ। ਹੁਣ ਮੇਰੀ ਮਜਬੂਰੀ ਆ, ਮੇਰੇ ਚਾਚੀ ਜੀ ਵੀ ਨਾਲ ਬੈਠੇ ਆ, ਮੇਰੇ ਭਰਾ ਵੀ ਨਾਲ ਬੈਠੇ ਆ, ਚਾਚਾ ਜੀ ਦੇ ਫੁੱਲ ਲੈ ਕੇ ਜਾ ਰਹੇ ਨੇ, ਮਾਫੀ ਚਾਹੁੰਦਾ, ਲੇਕਿਨ ਦੁਬਾਰੇ ਵੀ ਮੁੜ ਕੇ ਆਊਂਗਾ। ਕੋਈ ਤੁਹਾਡੇ ਉੱਪਰ ਅਹਿਸਾਨ ਨਹੀਂ, ਇੱਕ ਦੁੱਖ ਆ, ਦਰਦ ਹੈ। ਆਪਾਂ ਇਨਸਾਫ ਇਹਨਾਂ ਦੇ ਹਿੱਕ 'ਚ ਗੋਡਾ ਦੇ ਕੇ ਲਵਾਂਗੇ। ਕਿਹੜੇ ਵਾਅਦੇ ਦੀਆਂ ਗੱਲਾਂ ਕਰਦੇ ਨੇ, ਗੱਲ ਗੱਲ ਤੇ ਮੁੱਕਰਨ ਵਾਲੇ ਨੇ। ਕਦੇ ਜਾ ਕੇ ਉਧਰ ਨੂੰ ਚਾਰ ਬੰਦੇ ਆ ਜਾਓ, ਕਮੇਟੀ ਬਣਾਉਣੇ ਆ ਤੁਹਾਡੀ, ਨਹੀਂ ਰੈਸਟ ਪਾਓ, ਤੁਹਾਨੂੰ ਰੈਸਟ ਆਊਟ ਦੇ ਕੇ ਇੱਥੇ ਬੈਠਾਂਗੇ।
ਸੋ ਮਾਫੀ ਚਾਹੁੰਦਾ ਬਾਈ ਜੀ, ਜੇਕਰ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ। ਸੱਚ ਦਾ ਹੋਕਾ ਦਿੰਦੇ ਨਾ ਡਰੇ ਆ, ਨਾ ਝੁਕੇ ਆ, ਨਾ ਡਿੱਗੇ ਆ।
ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਜਦੋਂ ਪਾਤੜਾਂ ਤੋਂ ਘੱਗੇ ਨੂੰ, ਸਮਾਣੇ ਨੂੰ ਜਾਂਦਿਆਂ ਬਣੇ ਹੋਏ ਨੇ, ਜੋ ਦੋ ਨੌਜਵਾਨਾਂ ਵੱਲੋਂ ਸਲਫਾਸ ਖਾਧੀ ਗਈ ਸੀ, ਜਿਨ੍ਹਾਂ ਨੂੰ ਤੰਗ ਪਰੇਸ਼ਾਨ, ਜਿਨ੍ਹਾਂ ਨੂੰ ਕੁੱਟਿਆ ਗਿਆ ਸੀ, ਚੋਰੀ ਦੇ ਦੋਸ਼ ਲਾਏ ਗਏ ਸੀ, ਉਹ ਨਾ ਸਹਾਰਦੇ ਹੋਏ, ਨਾ ਬਰਦਾਸ਼ਤ ਕਰਦੇ ਹੋਏ, ਜਿਨ੍ਹਾਂ ਦੀਆਂ ਡੈੱਡ ਬੋਡੀਆਂ ਸਾਹਮਣੇ ਪਈਆਂ ਨੇਗੀਆਂ, ਦੇਖ ਸਕਦੇ ਹੋ ਵੀ ਅੱਜ ਲਗਾਤਾਰ 5 ਦਿਨ ਹੋ ਗਏ, 5 ਦਿਨਾਂ ਤੋਂ ਇਨਸਾਫ ਦੀ ਮੰਗ ਕਰਦੇ ਹੋਏ ਲੋਕ ਇਕੱਠੇ ਹੋਏ ਨੇ। ਹੁਣ ਦੇਖੋ ਵੀ ਇਨਸਾਫ ਕਦੋਂ ਮਿਲਦਾ ਹੈ।
ਤਾਂ ਪੰਜਾਬ ਦੇ ਡਰਾਈਵਰ, ਆਹ ਦੇਖ ਲਓ, ਤੁਹਾਨੂੰ ਕਿਸੇ ਨੇ ਨਹੀਂ ਬਖਸ਼ਣਾ। ਤਾਂ ਤੁਹਾਡੇ ਸਿਰ ਤੇ ਬਹੁਤ ਵੱਡਾ ਗੁੱਸਾ ਹੈ। ਜੇ ਅੱਜ ਤੁਹਾਡੇ ਨਾਲ ਇਹ ਗੱਲਾਂ ਹੋਣ ਲੱਗ ਗਈਆਂ।
ਇਹ ਘਰੇ ਆ ਕੇ ਕੁੱਟ ਕੱਟ ਖਾ ਕੇ ਮੇਰੇ ਦਾਦੇ ਹੋਰੀ ਇਹਨਾਂ ਨੂੰ ਛੁਡਾ ਲਿਆ ਜੀ। ਅਗਲੇ ਦਿਨ ਸਵੇਰੇ ਵਧੀਆ ਰਹੇ, ਚੰਗੇ ਭਲੇ ਸੀ ਜੀ। ਇਹ ਧਮਕੀਆਂ ਦੇਣੋਂ ਨਹੀਂ ਹਟੇ ਫੋਨ ਤੇ, ਕਦੇ ਤੁਹਾਡੇ ਤੇ ਗੋਲੀਆਂ ਦਾ ਪਰਚਾ, ਕਦੇ ਤੁਹਾਡੇ ਤੇ ਚਿੱਟੇ ਦਾ ਪਰਚਾ, ਤੁਹਾਨੂੰ ਮਰਵਾ ਦਾਂਗੇ, ਤੁਹਾਨੂੰ ਐਂ ਕਰ ਦਾਂਗੇ, ਐਂ ਕਰੀ ਗਏ ਜੀ ਇਹ। ਹਾਂ ਜੀ ਹਾਂ, ਮੇਰੇ ਡੈਡੀ ਜੀ, ਮੇਰੇ ਤਾਂ ਘਰੇ।
ਤੇ ਹੁਣ ਪੁਲਿਸ ਮੁਲਾਜ਼ਮਾਂ ਦੀ ਤਾਂ ਕੋਈ ਗੱਲਬਾਤ ਹੋ ਜੇ ਤੇ ਉਹਨਾਂ ਨੂੰ ਤਾਂ ਨੌਕਰੀਆਂ ਦਿੱਤੀਆਂ ਜਾਂਦੀਆਂ, ਹੁਣ ਇਹਨਾਂ ਦਾ ਸਾਥ ਕੌਣ ਦਊਗਾ ਦੱਸੋ? ਮੈਂ ਸਰਕਾਰਾਂ ਨੂੰ ਪੁੱਛਦੀ ਆ। ਹੁਣ ਦੋ ਨੌਜਵਾਨ ਛੋਟੇ ਛੋਟੇ ਬੱਚੇ ਆ, ਪਰਿਵਾਰ ਸਾਡੇ ਕੋਲ ਦੇਖਿਆ ਨਹੀਂ ਜਾਂਦਾ, ਬੱਚਿਆਂ ਦਾ ਸਹਾਰਾ ਕੌਣ ਬਣੂਗਾ ਪੁੱਛਦੀ ਸਰਕਾਰਾਂ ਨੂੰ ਮੈਂ, ਕਿਉਂਕਿ ਇੰਨਾ ਜਲੀਲ ਕਰਕੇ ਆਪਾਂ ਬੇਗੁਨਾਹ ਤੋਂ ਉਹ ਉਹਨਾਂ ਨੇ ਕਿਹੜਾ ਕਤਲ ਕੀਤਾ ਸੀ, ਕੀ ਕਰਦਾ ਸੀ? ਇੱਕ ਨਜਾਇਜ਼ ਜਿਹੜਾ ਆਪਾਂ ਚੋਰੀ ਦੇ ਉਹਦੀ ਛਾਣਬੀਣ ਵੀ ਹੋ ਸਕਦੀ ਸੀ, ਕੀ ਨਹੀਂ ਕਰ ਸਕਦੀ ਪੰਜਾਬ ਪੁਲਿਸ? ਛਾਣਬੀਣ ਨਹੀਂ ਕਰਨਾ ਇਹਨਾਂ ਦਾ ਹੱਕ ਬਣਦਾ ਸੀ ਵੀ ਚੋਰੀ ਹੋਈ ਵੀ ਆ ਕਿ ਜਾਂ ਨਹੀਂ ਹੋਈ। ਨਜਾਇਜ਼ ਉਹਨਾਂ ਨੂੰ ਜਲੀਲ ਕਰਕੇ ਨਜਾਇਜ਼ ਉਹਨਾਂ ਦੇ ਹੱਕਦਾਰ ਮੌਤ ਦੇ ਜ਼ਿੰਮੇਵਾਰ ਇਹ ਸਰਕਾਰਾਂ ਜਿਹੜੀਆਂ ਆਪ ਬਣਦੀਆਂ ਵਾ। ਇਹ ਜੱਜਾਂ ਵਕੀਲਾਂ ਤੱਕ ਜਿੱਥੋਂ ਸਿੱਧਾ ਇਹ ਵੀਡੀਓ ਪਹੁੰਚਦੀ ਵੱਧ ਤੋਂ ਵੱਧ ਜੱਜਾਂ ਨੂੰ ਵੀ ਵਕੀਲਾਂ ਨੂੰ ਮੈਨੂੰ ਬੇਨਤੀ ਆ ਕਿ ਇਹਨਾਂ ਨੂੰ ਪਰਿਵਾਰਾਂ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ। ਇਹਨਾਂ ਜਿਹੜੇ ਬੱਚੇ ਆ ਉਹਨਾਂ ਦਾ ਕੀ ਕਸੂਰ ਆ? ਹੁਣ ਉਹਨਾਂ ਦੇ ਬਾਪ ਦਾ ਜਿਹੜਾ ਪਿਆਰ ਕੌਣ ਦਊਗਾ? ਕੋਈ ਖੜੂਗਾ? ਜਿਹੜਾ ਪਿਓ ਉਹਨਾਂ ਨੂੰ ਦਿੰਦਾ ਸੀ, ਉਹਨੇ ਘਰ ਦੇ ਵਿੱਚ ਰਾਸ਼ਨ ਪਾਣੀ ਚਲਾਉਂਦਾ ਸੀ, ਕੌਣ ਚਲਾਊਗਾ ਹੁਣ? ਇਹਨਾਂ ਮੁਲਾਜ਼ਮਾਂ ਬਾਰੇ ਕਿਉਂ ਨਹੀਂ ਪਰਿਵਾਰ ਚੱਕਿਆ ਜਾਂਦਾ? ਕਿਉਂ ਇਹਨਾਂ ਬਾਰੇ ਕਿਉਂ ਇਹਨਾਂ ਦੀ ਸੇਫਟੀ ਦਿੱਤੀ ਜਾਂਦੀ ਪਈ ਹੈ ਸਰਕਾਰਾਂ ਨੂੰ? ਮੈਂ ਪੁੱਛਦੀ ਆ, ਕਿਉਂ ਹੱਕ ਸੱਚ ਦੇ ਉੱਤੇ ਸਰਕਾਰਾਂ ਕਿਉਂ ਨਹੀਂ ਖੜਦੀਆਂ? ਕਿਉਂ ਗਰੀਬ ਨਾਲ ਧੱਕਾ ਕੀਤਾ ਜਾਂਦਾ ਵਾ? ਵੱਧ ਤੋਂ ਵੱਧ ਜਿਹੜਾ ਵਾ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਜਿੱਥੋਂ ਜਿੱਥੋਂ ਵੀਡੀਓ ਪਾਉਂਦੀ ਵੱਧ ਤੋਂ ਵੱਧ ਜਿਹੜਾ ਵਾ ਇਹ ਪਰਿਵਾਰਾਂ ਨੂੰ ਜਿਹੜਾ ਸਾਥ ਦਿੱਤਾ ਜਾਵੇ ਵੀ ਅਸੀਂ ਸਾਰਾ ਦਲ ਪੰਥ ਇਹਨਾਂ ਦੇ ਨਾਲ ਆ।
ਇਹ ਕੱਲੇ ਪਰਚਿਆਂ ਦੀ ਗੱਲ ਨਹੀਂ, ਇਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਵੇ ਸਰਕਾਰ ਵੱਲੋਂ, ਇਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਵੀ ਦਿੱਤੀ ਜਾਵੇ। ਪਰ ਇੱਥੇ ਜਿੰਨਾ ਚਿਰ ਇਹ ਇਨਸਾਫ ਨਹੀਂ ਹੋਊਗਾ, ਓਨਾ ਚਿਰ ਅਸੀਂ ਮੋਢੇ ਨਾਲ ਮੋਢਾ ਲਾ ਕੇ ਰੱਖਾਂਗੇ। ਜਦੋਂ ਵੀ ਤੁਸੀਂ ਕਿਸੇ ਪਾਸੇ ਸਾਨੂੰ ਸੁਨੇਹਾ ਲਾਓਗੇ ਤਾਂ ਹਰ ਵਕਤ ਤੁਹਾਡੇ ਨਾਲ ਤੁਰਾਂਗੇ, ਤੁਹਾਡੇ ਨਾਲ ਮਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।